ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਕੀ ਹਾਲ ਏ?
ਠੀਕ, ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਭੈਣ, ਤੂੰ ਕਦੋਂ ਦੀ ਆਈ ਆ?
ਮੈਂ ਕੱਲ ਦੀ ਆਈ ਆ।
ਅੱਛਾ।
ਮੇਰੇ ਨਾ ਵੱਖੀ 'ਚ ਪੀੜ ਜੀ ਬੜੀ ਹੁੰਦੀ ਤੇ ਮੈਂ ਤੇ ਦਵਾ ਲੈਣ ਆਈ ਆ।
ਅੱਛਾ ਅੱਛਾ, ਹੁਣ ਠੀਕ ਆ?
ਹਾਂ ਹਾਂ, ਹੁਣ ਤੇ ਠੀਕ ਆ। ਤੇ ਤੇਰੇ ਕਿੱਦਾਂ ਆਉਣੇ ਹੋਏ?
ਮੈਂ ਏਦਾਂ ਹੀ ਔਖੀ ਹੋ ਕੇ ਨਿਕਲੀ ਘਰੋਂ, ਤੰਗ ਬੜਾ ਕਰਦੀ।
ਹਾਂ, ਲੈ ਉਹ ਹੀ ਪੁੱਤ ਕਲੇਸ਼ ਇਹਨਾਂ ਦਾ।
ਉਹੋ ਹੀ ਕਿ
ਇਹ ਤੈਨੂੰ ਨਾ ਸੌ ਪਾਣੀ ਲਿਆ ਕੇ ਆਵਾਂ।
ਚੱਲ ਲੈ ਆਓ ਘੁੱਟ।
ਹਾਂ, ਪਤਾ ਨਹੀਂ ਕੀ ਹੋਇਆ ਜਿਹੜੀ ਇੰਨੀ ਦੁਪਹਿਰੇ ਭੱਜੀ ਆਈ ਵਿਚਾਰੀ, ਕਲਪਦੀ ਆਈ ਵੀ ਥੋੜੀ ਥੋੜੀ ਗਰਮੀ ਹੈ। ਉਹ ਪਤਾ ਨਹੀਂ ਕਿੱਥੇ ਗਈ ਆ। ਹਾਂ, ਲੈ ਹਰ ਪੀ ਪਾਣੀ, ਇੰਨੀ ਗਰਮੀ ਤੇ ਕਲਪਦੀ ਆਈ ਆ। ਤੇ ਹੋਇਆ ਕੀ ਆ?
ਹੁਣ ਆ ਗਈ ਆ, ਤੰਗ ਬੜਾ ਕਰਦੇ ਈ ਦੋਵੇਂ ਜੀ।
ਕਿਹੜੀ ਗੱਲੋਂ?
ਕੀਤਾ ਕਾਹਤੋਂ ਇੰਨਾ ਤੰਗ ਕਰਦੇ ਆ?
ਹਾਂ,
ਨਾ ਉਹੀ ਸਿੱਧੇ ਮੂੰਹ ਕੁੰਦੀ ਆ।
ਨਹੀਂ, ਉਹਨੂੰ ਕੀ ਬਿਮਾਰੀ? ਤੂੰ ਪਹਿਲਾਂ ਮੈਨੂੰ ਇਹ ਦੱਸ।
ਕੀ ਦੱਸਾਂ?
ਤੈਨੂੰ ਨਹੀਂ ਦੱਸਿਆ?
ਦੱਸਿਆ ਵਾ।
ਤੇ ਮੁੰਡਾ ਕੀ ਆਂਦਾ?
ਮੁੰਡੇ ਨੇ ਕਿਹਾ ਆਖਣਾ ਉਹਦਾ ਆਉਣਾ, ਇਹਨੂੰ ਸਮਝਾਉਣਾ ਵਾ ਆਣ ਕੇ।
ਹਾਂ, ਚਲੋ ਕੋਈ।
ਨਹੀਂ ਹੋ ਜਾਣਾ ਤੇਰੀ ਸਾਈਡ ਲਈ ਜਾਂਦਾ ਰਹਿੰਦਾ ਵਾ ਜਨਾਨੀ ਕੋ ਉੱਥੇ।
ਅੱਛਾ,
ਹਾਂ।
ਹਾਂ, ਨਾ ਕਿਤੇ ਟਾਈਮ ਨਾਲ ਰੋਟੀ, ਨਾ ਕਿਤੇ ਟਾਈਮ ਨਾਲ ਚਾਹ।
ਹਾਂ, ਇਹ ਤਾਂ ਮਾੜੀ ਗੱਲ ਆ ਨਾ ਫਿਰ।
ਨਾ। ਆਹ ਤੇ ਜੇ ਮੰਗਦੀ ਜੇ
ਭਾਈ ਟਾਈਮ ਨਾਲ ਚਾਹ ਰੋਟੀ ਤੇ ਦੇਵੇ।
ਦੇਵੇ।
ਹਾਂ ਹਾਂ,
ਮੰਗਦੀ ਆ ਤੇ ਵੀਹ ਵੀਹ ਗੱਲਾਂ ਕਰਦੀ ਆ।
ਨਹੀਂ ਨਹੀਂ, ਇਸ ਤਰ੍ਹਾਂ ਥੋੜਾ ਚਾਹੀਦੀ ਹੈ।
ਇਸ ਤਰ੍ਹਾਂ ਨਹੀਂ ਨਾ ਚਾਹੀਦੀ ਫਿਰ, ਇਹ ਤੇ ਗੱਲ ਮਾੜੀ ਆ ਨਾ।
ਹਾਂ, ਏਦਾਂ ਹੀ ਕਰਦੀ ਆ ਕਿ।
ਚੱਲ ਕੋਈ ਨਹੀਂ,
ਹਾਂ,
ਹਾਂ,
ਤੂੰ ਬਹਿ, ਠੰਡੀ ਰਹਿ, ਕੋਈ ਨਹੀਂ, ਆਊਗੀ ਤੇ ਫਿਰ
ਕੋਈ ਨੀ। ਹਾਂ,
ਤਾਈਓ ਤੇ ਹਾਰ ਕੇ ਕੱਲ ਤੁਰ ਪਈ ਆ ਇਹਨੂੰ ਵੀ ਨਹੀਂ ਤੇ ਨਹੀਂ ਸਹੀ ਆ, ਕੀ ਕਰਾਂ ਫਿਰ।
ਕਰਾਂਗੇ ਗੱਲ ਉਹਨਾਂ।
ਚੱਲ ਚੱਲ ਚੱਲ
ਨਹੀਂ ਇਸ ਤਰ੍ਹਾਂ ਕਰਦੀ।
ਹੁਣ ਕਰ।
ਚੱਲ।
ਹਾਂ, ਮੈਂ ਤਾਂ ਭਰਜਾਈ ਹੋ ਕੇ ਨਹੀਂ ਇਸ ਤਰ੍ਹਾਂ ਕਰਦੀ, ਇਹ ਤੇਰੇ ਨਾਲ ਨਹੁੰ ਕੇ ਇਸ ਤਰ੍ਹਾਂ ਕਰੀ ਜਾਂਦੀ।
ਕੀ ਤਾਂ ਕਿਉਂ ਕਰਦੀ ਏਦਾਂ? ਮੈਂ ਤੇ ਕੁੰਦੀ ਵੀ ਨਹੀਂ, ਨਾ ਕਵਾਨੀ ਵੀ ਕਿਤੇ।
ਹਾਂ, ਮੇਰੀ ਨੂੰਹ ਤੇ ਇਸ ਤਰ੍ਹਾਂ ਕਰਦੀ ਨਹੀਂ ਹੈ, ਉਹ ਤਾਂ ਮੇਰੇ ਸਾਈਂ ਜਿੰਦੀ ਆ ਕਿਤੇ ਆਖਾ ਕਿਤੇ ਕੁਛ ਜੇ ਮੇਰੇ ਗਾੜੀ।
ਕੀ ਪਤਾ ਇਹ ਕੀਤਾ ਕਿਉਂ ਏਦਾਂ ਕਰਦੀ ਆ।
ਹਾਂ, ਤੇ ਤੂੰ ਐ ਦੱਬ ਕੇ ਰੱਖਿਆ ਕਰਨਾ।
ਹਾਂ, ਤਾਈਓ ਤੇ ਆਹ ਏਦਾਂ ਕਿਉਂ ਕਰਦੀ ਆ।
ਹਾਂ, ਤੂੰ ਵੀ ਭੂਏ ਚੜਾਈ ਆ, ਕਸੂਰ ਸਾਰਾ ਹੀ ਤੇਰਾ ਵਾ।
ਨੌਂ ਆਖਰੀ ਭੈਣੇ ਧੀਆਂ ਹੀ ਹੁੰਦੀਆਂ ਏ,
ਹਾਂ,
ਹਾਂ,
ਚਲੋ ਕੋਈ ਚੱਜ ਚੱਜ ਦੀਆਂ ਹੋਣ ਤੇ।
ਕਸੂਰ ਹੀ ਤੇਰਾ ਸਾਰਾ ਤੇ। ਹਾਂ,
ਹਾਂ,
ਆਪ ਤੇ ਧੀ ਬਣਾਈ ਦੀ ਪਰ ਬਣਦੀ ਨੀ ਗੀ।
ਪਰ ਚੰਗੀ ਦੱਬ ਕੇ ਰੱਖਿਆ
ਬਣਦੀ ਨੀ, ਨਹੀਂ ਬਣਦੀ,
ਗੱਲ ਤੇ ਹਾਂ ਵਾ ਜਿਹੜੀ ਬਣਦੀ ਨੀ ਗੀ।
ਕਰਨਾ ਤੂੰ।
ਬਣਦੀ ਨੀ ਆ।
ਹਾਂ, ਜੇ ਟਾਈਮ ਨਾਲ ਚਾਹ ਰੋਟੀ ਨਹੀਂ ਦੇਣੀ ਤੇ ਫਿਰ ਉਹਦਾ ਕੀ ਫਾਇਦਾ
ਹਾਂ, ਆਪ ਤੇ ਮਾਸਾ ਮਾਸਾ। ਹਾਂ,
ਕੋਈ ਫਾਇਦਾ ਨਹੀਂ ਤੇ।
ਲਿਆਂਦੀ ਦਾ?
ਹਰ ਇੱਕ ਚੀਜ਼ ਭੋਰਾ ਭੋਰਾ ਚੀਜ਼ ਘਰੇ ਲਿਆਣ ਕੇ ਦਿੰਨੀ ਆ ਵਰਤਣ ਨੂੰ ਵੀ ਤੇ ਪਾਉਣ ਲਾਉਣ ਨੂੰ ਵੀ।
ਉਹਨੂੰ ਕੀ ਕਰਨਾ ਫਿਰ? ਹਾਂ, ਉਹ ਭੂਏ ਚੜੀ ਆ ਜਿਆਦੀ।
ਹੂੰ।
ਹਾਂ, ਸਮਝਦੀ ਨਹੀਂ ਇਹ ਗੱਲ ਨੂੰ ਤੇ।
ਹਾਂ, ਤੂੰ ਭੂਏ ਚੜਾਈ ਆ।
ਹਾਂ, ਤਾਈਓ ਤੇ ਆਖਿਆ।
ਬਥੇਰਾ ਤੈਨੂੰ ਆਨੇ ਆ।
ਮੁੰਡਾ ਹੀ ਸਮਝੇ ਕੁਛ।
ਹਾਂ,
ਹਾਂ, ਤੂੰ ਸਮਝਦੀ ਨਹੀਂ ਕਿਸੇ ਗੱਲ ਨੂੰ।
ਜੇ ਹਾਂ, ਜੇ ਉਹ ਨਹੀਂ ਸਮਝਦੀ, ਮੁੰਡਾ ਹੀ ਕੁਛ ਸਮਝ ਲੈ ਤੇਰਾ।
ਮੁੰਡੇ ਨੂੰ ਫੋਨ ਲਾਉਂਦੀ ਆ ਤੇ ਉਹ ਵੀ ਗਾੜੀਓਂ ਆ ਦਿੰਦਾ, ਕੋਈ ਨਹੀਂ ਮੈਂ ਆਉਂਦਾ ਸਮਝਾਉਂਗਾ, ਆਉਂਗਾ ਤੇ ਸਮਝਾਉਂਗਾ।
ਹਾਂ,
ਹਾਂ, ਸਮਝਾਉਣਾ ਸਮਝਾਉਣਾ ਨਹੀਂ ਕਿਸੇ ਨੇ ਵੀ ਕੁਛ ਵੀ।
ਸਮਝਾਉਣਾ ਉਹਨੇ ਕੀ ਆ? ਨਾ ਉਹ ਵੀ ਉਹਦੇ
ਨਾ ਤੇ ਉਹਨੇ ਨਹੀਂ ਸਮਝਾਉਣਾ।
ਦੋਵਾਂ ਗੱਲਾਂ ਆ।
ਵੱਲ ਹੋ ਜਾਂਦਾ ਆਣ ਕੇ।
ਹਾਂ, ਇੱਕੋ ਮਿੱਕੋ ਆ
ਹਾਂ, ਦੋਵੇਂ ਜੀ ਇੱਕੋ ਇੱਕੋ ਹੀ ਆ, ਤੇਰੇ ਕੋਲ ਕੁਛ ਤੇ ਉਹਦੇ ਕੋਲ ਕੁਛ।
ਹਾਂ, ਆਣ ਕੇ ਫੇਰ ਉਹ ਤੇ
ਕੁਛ ਆ।
ਨਾਲੇ ਉਹ ਕਹਿੰਦਾ ਕੀ ਦੱਸਦੀ ਰਹਿੰਦੀ ਉਹਨੂੰ,
ਕੀ ਦੱਸਦੀ
ਹਾਂ
ਕੀ ਸਿਖਾਉਂਦੀ ਉਹਨੂੰ?
ਰਹਿੰਦੀ।
ਚੁਗਲੀਆਂ ਕਰਦੀ ਆ ਤੇ
ਉਹਨੇ ਉਹਦੀ ਬਣਨਾ, ਉਹਨੇ ਉਹਦਾ ਬਣਨਾ ਤੇ ਉਹ ਉਹਦੀ ਬਣ ਗਈ।
ਹਾਂ, ਉਹਨੇ ਉਹਦੇ ਉਹਨਾਂ ਨੇ ਉਹਦਾ ਬਣਨਾ।
ਹਾਂ
ਹਾਂ, ਚੁਗਲੀਆਂ ਕਰਦੀ ਰਹਿੰਦੀ ਅੱਗੋਂ ਪਿੱਛੋਂ ਤੇ ਚੱਲ
ਹਾਂ, ਜੋ ਮਰਜ਼ੀ ਕਰੀ ਜਾਣ।
ਹਾਂ,
ਹਾਂ, ਤੂੰ ਵੀ ਨੀ ਘੱਟ, ਤੂੰ ਕਿਹੜੀ ਚੰਗੀ ਆ?
ਉਹ ਫੇਰ ਉਹਦੇ ਵੱਲ ਦਾ ਹੋ ਜਾਂਦਾ।
ਤੈਨੂੰ ਆਖਿਆ ਤੂੰ ਰਹਿ ਦਸ ਦਿਨ ਇੱਥੇ, ਉਹਨਾਂ ਦੇ ਸੁਰਤ ਟਿਕਾਣੇ ਆਵੇ।
ਹਾਂ,
ਤੂੰ ਵੀ ਭੱਜਦੀ ਘਰ ਨੂੰ, ਘਰ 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 ਹੀ ਜਾਣਾ ਮੈਂ।
ਨਹੀਂ ਹੁਣ ਮੈਂ ਏਦਾਂ ਹੀ ਕਰਨਾ ਵਾ, ਆਪੇ ਚੋਣ ਮਾਲ
ਹਾਂ
ਰਹਿ ਤੂੰ ਦਸ ਦਿਨ ਸਾਡੇ ਕੋਲੇ, ਕੁਛ ਨਹੀਂ ਹੁੰਦਾ।
ਡੰਗਰ।
ਹਾਂ, ਤੂੰ ਵੀਹ ਦਿਨ ਰਹਿ ਇੱਥੇ, ਆਪੇ ਸੁਰਤ ਟਿਕਾਣੇ ਆਊ।
ਆਪੇ ਆਪੇ ਕਰਨਗੇ ਦੋਵੇਂ ਜੀ, ਆਪਣੇ ਖਾਣਗੇ।
ਜਦੋਂ ਸਾਰਾ ਕਰੂ ਨਾਲੇ ਤੇ ਲੱਗ ਜੂ ਪਤਾ।
ਮਾਲ ਡੰਗਰ ਚੋਣਗੇ ਨਾਲੇ ਵਰਤਣਗੇ ਤੇ ਪਤਾ ਲੱਗ ਜੂਗਾ।
ਹਾਂ, ਆਪੇ ਚੋਣਗੇ।
ਪਤਾ
ਤੈਨੂੰ ਕੀ ਲੱਗੇ, ਚੋਣ ਨਾ ਚੋਣ, ਜੋ ਮਰਜ਼ੀ ਕਰਨ।
ਨਾ ਕਿਤੇ ਮੱਝ ਚੋਂਦਾ, ਨਾ ਗਾਂ ਚੋਂਦਾ ਫਿਕਰ, ਨਾ ਕਿਤੇ ਕੋਹ ਕਿਤੇ ਦੁੱਧ ਘੁੱਟ ਮੰਗ ਲਓ ਨਾ।
ਹਾਂ ਹਾਂ, ਠੰਡੇ ਦੁੱਧ ਫੂਕਾਂ ਦਿੰਦੇ ਆ ਤੇ।
ਹਾਂ, ਕਿਤੇ ਦੁੱਧ ਘੁੱਟ ਮੰਗ ਲਾਂ ਤੇ ਤਾਂ ਬੇਇੱਜ਼ਤੀ ਕਰਦੀ ਆ
ਹਾਂ ਹਾਂ, ਤੂੰ
ਨਹੀਂ ਨਹੀਂ,
ਨਾ।
ਕਿਉਂ ਬੇਇੱਜ਼ਤੀ ਕਰਵਾਉਣੀ ਤੂੰ?
ਘਰੋਂ ਹੀ ਖਾਣਾ ਵਾ।
ਹਾਂ, ਉਹ ਕਿਤੇ ਪਿੱਛੋਂ ਲੈ ਕੇ ਆਈ ਆ?
ਹਾਂ, ਕਿੱਥੋਂ ਖਾਣਾ?
ਕਿਤੇ ਦੂਜੇ ਵਾਰ ਚਾਹ ਮੰਗ ਲਈ ਤੇ ਤਾਂ ਬੇਇੱਜ਼ਤੀ ਕਰਦੀ, ਹੁਕਮ ਨਹੀਂ ਦੂਜੀ ਵਾਰ ਚਾਹ ਹੀ ਮੰਗ ਲਾਂ ਘੁੱਟ ਨਾ।
ਨਹੀਂ, ਉਹ ਕਿਤੇ ਪਿੱਛੋਂ ਲੈ ਕੇ ਆਈ ਆ।
ਰੋਟੀ ਵੀ ਇੱਕ ਤੋਂ ਦੂਜੀ ਮੰਗ ਲਈ ਤੇ ਆਖਣਾ ਫੇਰ ਪਕਾਉਂਗੀ ਤੇ ਖਾ ਲਈ, ਟਾਈਮ ਨਹੀਂ ਹੋਇਆ ਹਾਲੇ।
ਆਪਦੀ ਪਕਾ ਕੇ ਖਾ ਲਾ।
ਹਾਂ,
ਹਾਂ, ਆਪੇ ਪਕਾ ਲਿਆ ਕਰ ਤੂੰ।
ਹਾਂ, ਆਪਦੀ ਆਪੇ ਪਕਾ ਲਾ, ਕੁਛ ਨਹੀਂ
ਨਹੀਂ, ਇਹ ਨੀ
ਹੁਣ ਏਦਾਂ ਹੀ।
ਆਂਦੇ ਨੇ।
ਚੰਗੀ ਭਾਬੀ, ਇਹ ਨੀ ਚੰਗੀ।
ਹਾਂ, ਚੰਗੀ।
ਜੇ ਚੰਗੀ ਹੋਵੇ ਤਾਂ ਕਹੇ ਮੈਂ ਪਕਾਉਣੀ, ਮੈਂ ਪਕਾਉਣੀ, ਮੈਂ ਪਕਾਉਣੀ, ਘੜੀ ਘੜੀ ਰਹਿੰਦੀ ਹੋਏ।
ਹਾਂ,
ਹਾਂ,
ਠੀਕ ਆ ਇਹਨਾਂ ਨੂੰ ਦੋਵਾਂ ਜੀਆਂ ਨੂੰ ਇਹ ਰੋਟੀ।
ਹਾਂ, ਪਾਣੀ ਲੈ ਕੇ ਆਵਾਂ।
ਚੱਲ ਲੈ ਆਓ ਘੁੱਟ।
ਹਾਂ, ਪਤਾ ਨਹੀਂ ਕੀ ਹੋਇਆ ਜਿਹੜੀ ਇੰਨੀ ਦੁਪਹਿਰੇ ਭੱਜੀ ਆਈ ਵਿਚਾਰੀ, ਕਲਪਦੀ ਆਈ ਵੀ ਥੋੜੀ ਥੋੜੀ ਗਰਮੀ ਆ। ਉਹ ਪਤਾ ਨਹੀਂ ਕਿੱਥੇ ਗਈ ਆ। ਹਾਂ, ਲੈ ਹਰ ਪੀ ਪਾਣੀ, ਇੰਨੀ ਗਰਮੀ ਚ ਕਲਪਦੀ ਆਈ ਆ। ਤੇ ਹੋਇਆ ਕੀ ਆ?
ਹੁਣ ਆ ਕੀ ਆ, ਤੰਗ ਬੜਾ ਕਰਦੇ ਈ ਦੋਵੇਂ ਜੀ।
ਕਿਹੜੀ ਗੱਲੋਂ?
ਕੀ ਪਤਾ ਕਾਹਤੋਂ ਇੰਨਾ ਤੰਗ ਕਰਦੇ ਆ।
ਹਾਂ,
ਨਾ ਉਹੀ ਸਿੱਧੇ ਮੂੰਹ ਕੁੰਦੀ ਆ।
ਨਹੀਂ, ਉਹਨੂੰ ਕੀ ਬਿਮਾਰੀ? ਤੂੰ ਪਹਿਲਾਂ ਮੈਨੂੰ ਇਹ ਦੱਸ।
ਕੀ ਪਤਾ, ਦੱਸਿਆ ਵਾ।
ਤੈਨੂੰ ਨਹੀਂ ਦੱਸਿਆ? ਤੇ ਮੁੰਡਾ ਕੀ ਆਂਦਾ?
ਮੁੰਡੇ ਨੇ ਕੀ ਆਖਣਾ, ਉਹਦਾ ਆਉਣਾ, ਇਹਨੂੰ ਸਮਝਾਉਣਾ ਵਾ ਆਣ ਕੇ।
ਹਾਂ, ਚਲੋ ਕੋਈ।
ਨਹੀਂ ਹੋ ਜਾਵਾ ਤੇਰੀ ਸਾਈਡ ਲਈ ਜਾਂਦਾ ਰਹਿੰਦਾ ਵਾ ਜਨਾਨੀ ਕੋ ਉੱਥੇ।
ਅੱਛਾ, ਕੋਈ।
ਹਾਂ,
ਹਾਂ, ਨਾ ਕਿਤੇ ਟਾਈਮ ਨਾਲ ਰੋਟੀ, ਨਾ ਕਿਤੇ ਟਾਈਮ ਨਾਲ ਚਾਹ ਨਾ।
ਹਾਂ, ਇਹ ਤਾਂ ਮਾੜੀ ਗੱਲ ਆ ਨਾ ਫਿਰ।
ਆਹੋ, ਤੇ ਜੇ ਮੰਗਦੀ ਜੇ
ਪਹਿਲੀ ਟਾਈਮ ਨਾਲ ਚਾਹ ਰੋਟੀ ਤੇ ਦੇਵੇ।
ਦੇਵੇ।
ਹਾਂ ਹਾਂ,
ਮੰਗਦੀ ਆ ਤੇ ਵੀਹ ਵੀਹ ਗੱਲਾਂ ਕਰਦੀ ਆ।
ਨਹੀਂ ਨਹੀਂ, ਇਸ ਤਰ੍ਹਾਂ ਥੋੜਾ ਚਾਹੀਦੀ ਹੈ।
ਇਸ ਤਰ੍ਹਾਂ ਨਹੀਂ ਨਾ ਚਾਹੀਦੀ ਫਿਰ, ਇਹ ਤੇ ਗੱਲ ਮਾੜੀ ਆ ਨਾ।
ਹਾਂ, ਏਦਾਂ ਹੀ ਕਰਦੀ ਆ ਕਿ।
ਚੱਲ ਕੋਈ ਨਹੀਂ,
ਹਾਂ,
ਹਾਂ,
ਤੂੰ ਬਹਿ, ਠੰਡੀ ਰਹਿ, ਕੋਈ ਨਹੀਂ, ਆਊਗੀ ਤੇ ਫਿਰ
ਕੋਈ ਨੀ। ਹਾਂ,
ਤਾਈਓ ਤੇ ਹਾਰ ਕੇ ਕੱਲ ਤੁਰ ਪਈ ਆ ਇਹਨੂੰ ਵੀ ਨਹੀਂ ਤੇ ਨਹੀਂ ਸਹੀ ਆ, ਕੀ ਕਰਾਂ ਫਿਰ।
ਕਰਾਂਗੇ ਗੱਲ ਉਹਨਾਂ ਨਾਲ।
ਚੱਲ ਚੱਲ ਚੱਲ
ਨਹੀਂ ਇਸ ਤਰ੍ਹਾਂ ਕਰਦੀ।
ਹੁਣ ਕਰ।
ਚੱਲ।
ਹਾਂ, ਮੈਂ ਤਾਂ ਭਰਜਾਈ ਹੋ ਕੇ ਨਹੀਂ ਇਸ ਤਰ੍ਹਾਂ ਕਰਦੀ, ਇਹ ਤੇਰੇ ਨਾਲ ਨਹੁੰ ਕੇ ਇਸ ਤਰ੍ਹਾਂ ਕਰੀ ਜਾਂਦੀ।
ਕੀ ਤਾਂ ਕਿਉਂ ਕਰਦੀ ਏਦਾਂ? ਮੈਂ ਤੇ ਕੁੰਦੀ ਵੀ ਨਹੀਂ ਨਾ ਖਵਾਨੀ ਕਿਤੇ।
ਨਾ, ਮੇਰੀ ਨੂੰਹ ਤੇ ਇਸ ਤਰ੍ਹਾਂ ਕਰਦੀ ਨਹੀਂ ਹੈ, ਉਹ ਤਾਂ ਮੇਰੇ ਸਾਈਂ ਜਿੰਦੀ ਆ ਕਿਤੇ ਆਖਾਂ ਕਿਤੇ ਕੁਸਕ ਜੇ ਮੇਰੇ ਗਾੜੀ।
ਇਹ ਤਾਂ ਇਹ ਕੀਤਾ ਕਿਉਂ ਏਦਾਂ ਕਰਦੀ ਆ?
ਹਾਂ, ਤੇ ਤੂੰ ਐ ਦੱਬ ਕੇ ਰੱਖਿਆ ਕਰਨਾ।
ਹਾਂ, ਤਾਈਓ ਤੇ ਇਹ ਏਦਾਂ ਕਿਉਂ ਕਰਦੀ ਆ?
ਹਾਂ, ਤੂੰ ਵੀ ਭੂਏ ਚੜਾਈ ਆ, ਕਸੂਰ ਸਾਰਾ ਹੀ ਤੇਰਾ ਵਾ।
ਨੌਂ ਆਖਣੇ ਭੈਣੇ ਧੀਆਂ ਹੀ ਹੁੰਦੀਆਂ ਏ,
ਹਾਂ,
ਹਾਂ,
ਚਲੋ ਕੋਈ ਚੱਜ ਚੱਜ ਦੀਆਂ ਹੋਣ ਤੇ।
ਕਸੂਰ ਹੀ ਤੇਰਾ ਸਾਰਾ ਤੇ। ਹਾਂ,
ਹਾਂ,
ਆਪ ਤੇ ਧੀ ਬਣਾਈਂਦੀ ਪਰ ਬਣਦੀ ਨੀ ਗੀ।
ਪਰ ਚੰਗੀ ਦੱਬ ਕੇ
ਬਣਦੀ ਨਹੀਂ, ਨਹੀਂ ਬਣਦੀ,
ਗੱਲ ਤੇ ਹੈ ਵਾ ਜਿਹੜੀ ਬਣਦੀ ਨੀ ਗੀ।
ਰੱਖਿਆ ਕਰਨਾ ਤੂੰ।
ਬਣਦੀ ਨਹੀਂ ਆ,
ਹਾਂ, ਜੇ ਟਾਈਮ ਨਾਲ ਚਾਹ ਰੋਟੀ ਨਹੀਂ ਦੇਣੀ ਤੇ ਫਿਰ ਉਹਦਾ ਕੀ ਫਾਇਦਾ
ਹਾਂ, ਆਪ ਤੇ ਮਾਸਾ ਮਾਸਾ, ਹਾਂ,
ਕੋਈ ਫਾਇਦਾ ਨਹੀਂ ਤੇ।
ਲਿਆਂਦੀ ਦਾ?
ਹਰ ਇੱਕ ਚੀਜ਼ ਭੋਰਾ ਭੋਰਾ ਚੀਜ਼ ਘਰੇ ਲਿਆਣ ਕੇ ਦਿੰਨੀ ਆ ਵਰਤਣ ਨੂੰ ਵੀ ਤੇ ਪਾਉਣ ਲਾਉਣ ਨੂੰ ਵੀ।
ਉਹਨੂੰ ਕੀ ਕਰਨਾ ਫਿਰ? ਹਾਂ, ਉਹ ਭੂਏ ਚੜੀ ਆ ਜਿਆਦੀ।
ਹੂੰ।
ਹਾਂ, ਸਮਝਦੀ ਨਹੀਂ ਇਹ ਗੱਲ ਨੂੰ ਤੇ।
ਹਾਂ, ਤੂੰ ਭੂਏ ਚੜਾਈ ਆ, ਬਥੇਰਾ ਤੈਨੂੰ
ਹਾਂ, ਤਾਈਓ ਤੇ ਆਖਿਆ।
ਮੁੰਡਾ ਹੀ ਸਮਝੇ ਕੁਛ,
ਆਨੇ ਆ।
ਹਾਂ,
ਹਾਂ, ਤੂੰ ਸਮਝਦੀ ਨਹੀਂ ਕਿਸੇ ਗੱਲ ਨੂੰ।
ਜੇ ਹਾਂ, ਪਿਓ ਨਹੀਂ ਸਮਝਦੀ, ਮੁੰਡਾ ਹੀ ਕੁਛ ਸਮਝ ਲੈ ਤੇ।
ਮੁੰਡੇ ਨੂੰ ਫੋਨ ਲਾਉਂਦੀ ਆ ਤੇ ਉਹ ਵੀ ਗਾੜੀਓਂ ਆ ਦਿੰਦਾ, ਕੋਈ ਨਹੀਂ ਮੈਂ ਆਉਂਦਾ ਸਮਝਾਉਂਗਾ, ਆਉਂਗਾ ਤੇ ਸਮਝਾਉਂਗਾ।
ਹਾਂ,
ਹਾਂ, ਸਮਝਾਉਣਾ ਸਮਝਾਉਣਾ ਨਹੀਂ ਕਿਸੇ ਨੇ ਵੀ ਕੁਛ ਵੀ,
ਸਮਝਾਉਣਾ ਉਹਨੇ ਕੀ ਹੈ ਨਾ, ਉਹ ਵੀ ਉਹਦੇ ਵੱਲ ਦਾ ਹੋ
ਨਾ ਕਿਸੇ ਨੇ ਨਹੀਂ ਸਮਝਾਉਣਾ।
ਇਹ ਦੋਵਾਂ ਗੱਲਾਂ ਆ।
ਜਾਂਦਾ ਆਣ ਕੇ।
ਹਾਂ, ਦੋਵੇਂ ਜੀ ਇੱਕੋ ਵੀ ਕੋਈ ਆ, ਤੇਰੇ ਕੋਲ ਕੁਛ ਤੇ ਉਹਦੇ ਕੋਲ ਕੁਛ।
ਇੱਕੋ ਮਿੱਕੋ ਆ ਕੁਛ ਆ।
ਹਾਂ, ਆਣ ਕੇ ਫੇਰ ਉਹ ਤੇ
ਨਾਲੇ ਉਹ ਕਹਿੰਦਾ ਕੀ ਦੱਸਦੀ ਰਹਿੰਦੀ ਉਹਨੂੰ,
ਕੀ ਦੱਸਦੀ
ਹਾਂ
ਕੀ ਸਿਖਾਉਂਦੀ ਉਹਨੂੰ?
ਰਹੀ, ਉਹਨੇ ਉਹਦੀ ਬਣਨਾ,
ਚੁਗਲੀਆਂ ਕਰਦੀ ਆ ਤੇ
ਹਾਂ, ਉਹਨੇ ਉਹਦੇ ਉਹਨਾਂ ਨੇ ਉਹਦਾ ਬਣਨਾ।
ਉਹਨੇ ਉਹਦਾ ਬਣਨਾ ਤੇ ਉਹ ਉਹਦੀ ਬਣ ਗਈ। ਹਾਂ
ਹਾਂ, ਚੁਗਲੀਆਂ ਕਰਦੀ ਰਹਿੰਦੀ ਅੱਗੋਂ ਪਿੱਛੋਂ ਤੇ ਚੱਲ
ਹਾਂ, ਜੋ ਮਰਜ਼ੀ ਕਰੀ ਜਾ ਤੂੰ।
ਹਾਂ,
ਹਾਂ, ਤੂੰ ਵੀ ਨੀ ਘੱਟ, ਤੂੰ ਕਿਹੜੀ ਚੰਗੀ ਆ?
ਉਹ ਫੇਰ ਉਹਦੇ ਵੱਲ ਦਾ ਹੋ ਜਾਂਦਾ।
ਤੈਨੂੰ ਆਖਿਆ ਤੂੰ ਰਹਿ ਦੱਸ ਦੇਣਾ ਇੱਥੇ, ਉਹਨਾਂ ਦੇ ਸੁਰਤ ਟਿਕਾਣੇ ਆਵੇ, ਤੂੰ ਵੀ ਭੱਜ ਗਈ ਘਰ ਨੂੰ, ਘਰ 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 ਹੀ ਜਾਣਾ ਮੈਂ।
ਹਾਂ, ਨਹੀਂ ਹੁਣ ਮੈਂ ਏਦਾਂ ਹੀ ਕਰਨਾ ਵਾ, ਆਪੇ ਚੋਣ ਮਾਲ
ਹਾਂ
ਰਹਿ ਤੂੰ ਦਸ ਦਿਨ ਸਾਡੇ ਕੋਲੇ, ਕੁਛ ਨਹੀਂ ਹੁੰਦਾ,
ਡੰਗਰ।
ਹਾਂ, ਤੂੰ ਵੀਹ ਦਿਨ ਰਹਿ ਇੱਥੇ, ਆਪੇ ਸੁਰਤ ਟਿਕਾਣੇ ਆਊ।
ਆਪੇ ਆਪੇ ਕਰਨਗੇ ਦੋਵੇਂ ਜੀ ਖਪਣ ਖਾਣਗੇ।
ਜਦੋਂ ਸਾਰਾ ਕਰੂ ਨਾਲੇ ਤੇ ਲੱਗ ਜੂ ਪਤਾ।
ਹਾਂ, ਮਾਲ ਡੰਗਰ ਚੋਣਗੇ ਨਾਲੇ ਵਰਤਣਗੇ ਤੇ ਪਤਾ ਲੱਗ ਜੂਗਾ।
ਹਾਂ, ਆਪੇ ਚੋਣਗੇ।
ਪਤਾ
ਤੈਨੂੰ ਕੀ ਲੱਗੇ ਚੋਣ ਨਾ ਚੋਣ, ਜੋ ਮਰਜ਼ੀ ਕਰਨ।
ਹਾਂ, ਨਾ ਕਿਤੇ ਮੱਝ ਚੋਂਦਾ, ਨਾ ਗਾਂ ਚੋਂਦਾ ਫਿਕਰ, ਨਾ ਕਿਤੇ ਕੋਹ, ਕਿਤੇ ਦੁੱਧ ਘੁੱਟ ਮੰਗ ਲਓ ਨਾ।
ਹਾਂ ਹਾਂ, ਠੰਡੇ ਦੁੱਧ ਫੂਕਾਂ ਦਿੰਦੇ ਆ ਤੇ।
ਹਾਂ, ਕਿਤੇ ਦੁੱਧ ਘੁੱਟ ਮੰਗ ਲਾਂ ਤੇ ਤਾਂ ਬੇਇੱਜ਼ਤੀ ਕਰਦੀ ਆ
ਹਾਂ ਹਾਂ, ਤੂੰ
ਨਹੀਂ ਨਹੀਂ,
ਨਾ।
ਕਿਉਂ ਬੇਇੱਜ਼ਤੀ ਕਰਵਾਉਣੀ ਤੂੰ?
ਘਰੋਂ ਹੀ ਖਾਣਾ ਵਾ।
ਹਾਂ, ਉਹ ਕਿਤੇ ਪਿੱਛੋਂ ਲੈ ਕੇ ਆਈ ਆ?
ਹਾਂ, ਕਿੱਥੋਂ ਖਾਣਾ?
ਕਿਤੇ ਦੂਜੇ ਵਾਰ ਚਾਹ ਮੰਗ ਲਈ ਤੇ ਤਾਂ ਬੇਇੱਜ਼ਤੀ ਕਰਦੀ, ਹੁਕਮ ਨਹੀਂ ਦੂਜੀ ਵਾਰ ਚਾਹ ਹੀ ਮੰਗ ਲਾਂ ਘੁੱਟ।
ਨਹੀਂ, ਉਹ ਕਿਤੇ ਪਿੱਛੋਂ ਲੈ ਕੇ ਆਈ ਆ।
ਨਾ ਰੋਟੀ ਵੀ ਇੱਕ ਤੋਂ ਦੂਜੀ ਮੰਗ ਲਈ ਤੇ ਆਖਣਾ ਫੇਰ ਪਕਾਉਂਗੀ ਤੇ ਖਾ ਲਈ, ਟਾਈਮ ਨਹੀਂ ਹੋਇਆ ਹਾਲੇ।
ਆਪਦੀ ਪਕਾ ਕੇ ਖਾ ਲਾ।
ਹਾਂ,
ਹਾਂ, ਆਪੇ ਪਕਾ ਲਿਆ ਕਰ ਤੂੰ।
ਹਾਂ, ਆਪਦੀ ਆਪੇ ਪਕਾ ਲਾ, ਕੁਛ ਨਹੀਂ
ਨਹੀਂ, ਇਹ ਨੀ
ਹੁਣ ਏਦਾਂ ਹੀ।
ਆਖਦੇ।
ਚੰਗੀ ਭਾਬੀ, ਇਹ ਨੀ ਚੰਗੀ।
ਹਾਂ, ਚੰਗੀ।
ਜੇ ਇਹ ਚੰਗੀ ਹੋਵੇ ਤਾਂ ਇਹ ਪਕਾਉਣੀ, ਮੈਂ ਪਕਾਉਣੀ, ਮੈਂ ਪਕਾਉਣੀ, ਗਾੜੀ ਗਾੜੀ ਰਹਿੰਦੀ ਹੋਏ।
ਹਾਂ,
ਹਾਂ,
ਟੀਕਾ ਲੈ ਇਹਨਾਂ ਨੂੰ ਦੋਵਾਂ ਜੀਆਂ ਨੂੰ ਇਹ।
ਹਾਂ।
ਮਾਸੀ ਨੇ ਫੋਨ ਤੇ ਗੱਲਾਂ ਬੜੀਆਂ ਕੀਤੀਆਂ ਸੀ। ਇੱਥੇ ਤੇ ਮਾਸੀ ਨੇ ਭਾਵੇਂ ਲਫੇੜੇ ਹੀ ਧਰ ਦਿੰਦੀ ਹੋਵੇ ਮੇਰੇ। ਚੱਲ ਕੋਈ ਨਹੀਂ, ਮਾਫੀ ਮੰਗ ਲੈਂਦੇ ਹਾਂ। ਮੰਮੀ, ਤੂੰ ਇੱਥੇ ਆ ਕੇ ਬਹਿ ਗਈ ਆ। ਤੂੰ ਮੈਨੂੰ ਕੱਲੀ ਨੂੰ ਘਰ ਚਲੀ ਜਾ ਨਾਲ, ਕਿਉਂ ਏਦਾਂ ਕਰਦੀ ਆ? ਤੂੰ ਤਾਂ ਖੁਦ ਨਿਆਣੀ ਬਣ ਕੇ ਬੈਠੀ ਆ।
ਪੁੱਛ ਲੈਣੀ ਉਹਨਾਂ ਦੋਵਾਂ ਜਾਣਿਆਂ ਨੂੰ, ਜੇ ਤੇ ਆਖਣਗੀਆਂ ਤੇ ਫਿਰ ਮੈਂ ਚੱਲ ਜਾਂਦੀ। ਉਹਨਾਂ ਦੀ ਮੰਨਣੀ ਮੁੜ ਕੇ ਜੇ ਮੈਨੂੰ ਫੇਰ ਉਹਨਾਂ ਦੇ ਘਰ ਆਉਣਾ ਪਿਆ, ਫੇਰ ਫੇਰ ਉਹ ਵੜਨ ਦੇਣਗੀਆਂ ਮੈਨੂੰ ਜੇ ਮੈਂ ਆਪ ਆਪੇ ਤੁਰ ਪਈ ਤੇ।
ਚੱਲ ਤੂੰ ਪੁੱਛ ਲੈ ਮਾਮੀ ਨੂੰ ਤਾਂ ਪੁੱਛ, ਮਾਸੀ ਨੂੰ ਤੂੰ ਪੁੱਛ ਨਹੀਂ ਆਉਂਦੀ ਹੈ ਮਾਸੀ ਤੇ।
ਉਹਦਾ ਵੀ ਆਪੇ ਮੈਂ ਤੁਰ ਪਾਂ ਹੁਣ, ਮੁੜ ਕੇ ਅਗਲੀਆਂ ਆਖਣਗੀਆਂ ਆਪਣੇ ਆਪ ਤੁਰ ਪੈਣੀ ਆ। ਹੈਂ, ਮੈਂ ਮੁੜ ਕੇ ਤੂੰ ਫੇਰ ਤੰਗ ਕਰੇਂਗੀ ਤੇ ਫੇਰ ਮੈਂ ਕਿੱਥੇ ਆਉਣਾ?
ਨਾ ਏਦਾਂ ਨਾ ਕਰ ਮੰਮੀ। ਚੱਲ ਗਲਤੀ ਹੋ ਗਈ, ਮੈਂ ਤਾਂ ਮਾਫ ਕਰ ਦੇ।
ਚੱਲ ਕੋਈ ਨਹੀਂ, ਆ ਲੈਂਦੇ ਨੂੰ ਸਲਾਹ ਲੈ ਲੈਂਦੇ ਜਿੱਦਾਂ ਉਹ ਆਖਣਗੇ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਨਹੀਂ ਭੈਣ ਸਾਡੀ ਨੂੰ ਤੇ ਇੰਨਾ ਦੁਖੀ ਕੀਤਾ ਤੂੰ ਤਾਂ ਕਾਹਦੀ ਸਤਿ ਸ੍ਰੀ ਅਕਾਲ ਬੁਲਾਉਣ ਲਈ ਤੂੰ ਹੈ? ਉਹਨੂੰ ਤਾਂ ਕਿਤੇ ਗੁਰੂ ਧੱਕੇ ਵਾਂਗ ਕੀਤਾ ਪਿਆ।
ਬਹਿ ਜਾ ਮਾਸੀ।
ਬੈਠੀ ਮਾਸੀ, ਤੂੰ ਬਹਿ ਜਾ ਚੌੜੀ ਹੋ ਕੇ। ਮਾਸੀ ਤੇ ਬੈਠੀ ਬੈਠੀ ਹੈ। ਤੂੰ ਥੱਕ ਗਈ ਹੋਣੀ ਨਾ, ਤੇਰੀਆਂ ਲੱਤਾਂ ਦੁਖਣ ਡੈ ਪਈਆਂ ਹੋਣੀਆਂ। ਹੈਂ?
ਮਾਸੀ, ਤੁਸੀਂ ਸਮਝਾ ਲਓ ਭੈਣ ਨੂੰ, ਜੇ ਮੈਂ ਗਲਤੀ ਕਰਦੀ ਆ, ਇਹ ਮੰਮੀ ਕਿਹੜੀ ਫਿਰ ਗਾੜੀਆਂ ਚੁੱਪ ਕੀਤੀ ਰਹਿੰਦੀ ਆ।
ਕੀ ਕਹਿੰਦੀ ਮੰਮੀ, ਕੀ ਆਂਦੀ ਆ ਤੈਨੂੰ? ਤੂੰ ਦੱਸ ਪਹਿਲਾਂ।
ਇੱਧਰ ਮਾਸੀ, ਕੱਲ ਮੈਂ ਝਾੜੂ ਫੇਰਨ ਡਈ ਹਾਂ, ਮੰਮੀ ਕਹਿੰਦੀ ਆ ਵੀ ਮੈਨੂੰ ਪਹਿਲਾਂ ਰੋਟੀ ਫੜਾ ਤੂੰ, ਮੈਂ ਰੋਟੀ ਖਾਣੀ ਆ।
ਹਾਂ ਹਾਂ
ਮੈਂ ਕਿਹਾ ਮੈਂ ਝਾੜੂ ਕੱਢ ਲਾਂ, ਮੈਂ ਫੜਾ ਦੇਣੀ ਰੋਟੀ। ਆਂਦੀ ਨਹੀਂ ਇਹ ਮੈਂ ਪਹਿਲਾਂ ਰੋਟੀ ਖਾਣੀ, ਮੈਂ ਆਪੇ ਲਾ ਲੂੰ, ਐ ਜੋ ਫਲਾਣ ਢੀਂਗ। ਮੁੜ ਕੇ ਜੇ ਮੈਂ ਰੋਟੀ ਲਾ ਕੇ ਫੜਾਈ, ਮੁੜ ਕੇ ਆਂਦੀ ਮੈਂ ਹਲੇ ਨਹੀਂ ਖਾਣੀ, ਤੈਨੂੰ ਦੇ ਆ ਵੀ ਇਹਨੂੰ ਗਲੋਂ।
ਆ ਤਾਂ ਉਹ ਉਹਨੇ ਉਹਨੇ ਤੈਨੂੰ ਉਹਦੀ ਭੁੱਖ ਮਰ ਗਈ ਜਿੰਨੇ ਤੈਨੂੰ ਤੂੰ ਰੋਟੀ ਲਿਆ ਕੇ ਆਈ ਹੋਵੇਗੀ।
ਮੰਮੀ ਬਸ ਤਾਂ ਰੋਟੀ ਲਾਉਂਦੇ ਆ, ਰੋਟੀ ਪਾਉਂਦੇ ਆ, ਸਬਜ਼ੀ ਕੱਤੀ ਕਰਦੇ ਟਾਈਮ ਤੇ ਲੱਗਣਾ ਹੀ ਆ ਮਿੰਟ।
ਤੇ ਉਹ ਨਹੀਂ ਨਾਲੇ ਮੇਰੇ ਤੇ ਸੌ ਸਿਆਪੇ ਕੀਤੇ ਨੇ, ਕੋਲ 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 ਕੁਕੜੀ ਵਾਂਗੂ ਕਰੀ ਜਾਂਦੀ ਹੈ ਰਸੋਈ ਚ।
ਤੇ ਫਿਰ ਤੇ ਫਿਰ ਮੰਮੀ ਮੰਮੀ ਮਾਸੀ ਮੰਮੀ ਫਿਰ ਗਾੜੀਆਂ ਗੱਲਾਂ ਕਰਦੀ ਆ ਤੇ ਮੈਂ ਕਰਦੀ ਆ।
ਤੂੰ ਕਰਦੀ ਗੱਲਾਂ ਇਹਨੂੰ?
ਨਹੀਂ ਨਹੀਂ, ਮੈਂ ਤਾਂ ਕਦੀ ਉਹ ਨਹੀਂ ਮਾੜੀ ਚੰਗੀ ਇਹਨੂੰ ਆਖੀ ਨਾ।
ਲੈ ਵੇਖ ਲਾ।
ਜਦੋਂ ਫਿਰ ਆਖਦੀ ਵੀ ਹਲੇ ਟਾਈਮ ਨਹੀਂ ਹੋਇਆ ਰੋਟੀ ਦਾ, ਫਿਰ ਮੈਂ ਆਪ
ਜਦ ਮੈਂ ਇੱਥੋਂ ਕਹਿ
ਚੱਲ ਕੋਈ ਨਹੀਂ ਆ, ਚੱਲ ਐਤਕੀ ਵਾਰੀ ਮਾਫ ਕਰ ਦੇ, ਜੇ ਗਾਂਹ ਤੋਂ ਕਰੂਗੀ ਤੇ ਫਿਰ ਤੂੰ ਜਾਵੀਂ ਨਾ, ਫਿਰ ਇਹਨੂੰ ਉੱਥੇ ਕੱਲੀ ਰਹਿੰਦੀ, ਆਪੇ ਜੋ
ਪਕਾ ਲੈਂਦੀ।
ਮਾ ਮਾਸੀ ਮੈਂ ਗਾਂਹ ਤੋਂ ਗਲਤੀ ਕਰਦੀ ਨਹੀਂ, ਮੈਨੂੰ ਮਾਫ ਕਰ ਦਿਓ।
ਕਰਨਾ ਉਹ ਕਰ।
ਮੰਮੀ, ਮੈਨੂੰ ਮਾਫ ਕਰ ਦਿਓ।
ਹਾਂ ਚੱਲ ਚੱਲ ਐਤਕੀ ਵਾਰੀ ਤੈਨੂੰ ਮਾਫ, ਗਾਂਹ ਨੀ ਗਲਤੀ ਹੋਣੀ ਚਾਹੀਦੀ
ਚੱਲ ਹੁਣ ਕਰ ਦਨੇ ਮਾਫ, ਗਾਂਹ ਵਾਸਤੇ ਗਲਤੀ ਨਹੀਂ ਹੁਣ ਕੋਈ ਹੋਣੀ ਚਾਹੀਦੀ।
ਨਹੀਂ, ਗਾਂਹ ਨਹੀਂ ਮੈਂ ਗਲਤੀ ਕਰਦੀ ਕੋਈ।
ਨਾ, ਕੋਈ ਗਲਤੀ ਨਹੀਂ ਹੋਣੀ ਚਾਹੀਦੀ।
ਨਹੀਂ, ਮੈਂ ਕੋਈ ਗਲਤੀ
ਉਹਨੂੰ
ਕੋਈ ਗਲਤੀ ਨਹੀਂ
ਨਹੀਂ।
ਟਾਈਮ ਸਿਰ ਰੋਟੀ ਦੇ, ਟਾਈਮ ਸਿਰ ਉਹਨੂੰ ਚਾਹ ਦੇ, ਉਹਨੂੰ ਲੀੜਾ ਧੋਤਾ ਦੇ, ਤੇ ਜੇ ਇਹ ਤੈਨੂੰ ਵੱਧ ਘੱਟ ਕਰੂਗੀ ਤੇ ਫਿਰ ਤੂੰ ਸਾਨੂੰ ਦੱਸੀ।
ਹੋਈ, ਗਾਂਹ ਨਹੀਂ ਕਰਾਉਣੀ। ਹਾਂ।
ਠੀਕ ਆ ਮਾਸੀ।
ਹਾਂ
ਮੰਮੀ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਤੂੰ ਵੀ ਮਾਫ ਕਰ ਦੇ।
ਚੱਲ ਕਰਦੇ ਮਾਫ ਹੁਣ।
ਚੱਲ ਠੀਕ ਆ ਫਿਰ, ਚੱਲ ਚੱਲ
ਹਾਂ ਚੱਲ ਕਰਦੇ ਮਾਫ।
ਮੇਰੇ ਤੋਂ ਗਲਤੀ ਹੋ ਗਈ।
ਹਾਂ, ਚੱਲ ਚੱਲ ਕੋਈ ਗੱਲ ਨਹੀਂ। ਚੱਲ ਚੱਲਦੇ ਆ ਫਿਰ, ਚੱਲ ਪਾ।
ਚੱਲੀਏ ਫਿਰ ਆਪਾਂ ਘਰ ਨੂੰ। ਪੀ ਲਓ ਚਾਹ ਪਾਣੀ, ਤੁਸੀਂ ਪੀਣਾ ਤੇ ਪੀਣਾ?
ਪੀ ਲਿਆ ਵਾ, ਚਾਹ ਪੀ ਲਈ ਆ।
ਚਲੋ ਠੀਕ ਆ। ਲੈ ਮੈਂ ਭਾਂਡੇ ਚੁੱਕ ਕੇ ਰੱਖ ਆਉਂਦੀ ਮਾਸੀ।